ਲੈ ਵੀ ਮਿੱਤਰੋ, ਅੱਜ ਕਹਿੰਦੇ ਮਿਲਕ ਬਿਊਟੀ ਕੰਪੀਟੀਸ਼ਨ ਹੋਣਾ HF ਵਹਿੜਾਂ ਦਾ, ਤੇ ਤੁਹਾਨੂੰ ਸਾਰਾ ਦਿਖਾਉਣਾ ਹੈਗਾ। ਰਿੰਗ ਦੇ ਵਿੱਚ ਜਾ ਕੇ ਵੀ ਦਿਖਾਵਾਂਗੇ, ਕੇਰਾਂ ਬਾਹਰੋਂ ਵੀ ਦਿਖਾਵਾਂਗੇ, ਪੋਜੀਸ਼ਨਾਂ ਸਾਰੀਆਂ ਤੁਹਾਨੂੰ ਅੰਦਰੋਂ ਦਿਖਾਵਾਂਗੇ ਕੋਲ ਜਾ ਕੇ ਵੀ ਕੀ ਫਰਕ ਹੈ, ਕੀ ਕੁਆਲਿਟੀ ਸੀ ਵੀ ਉਹ ਪਹਿਲੇ ਨੰਬਰ ਤੇ ਆ ਗਈ। ਆਰਡਰ ਦੇਖੋ ਬਾਈ ਵਹਿੜਾਂ ਦੇ, ਬਹੁਤ ਹੀ ਸੋਹਣਾ ਸਟਰਕਚਰ ਹੈ ਵਹਿੜ ਦਾ, ਕੁਆਲਿਟੀ ਚੈੱਕ ਕਰੋ ਮਿੱਤਰੋ। ਆਪਣਾ ਪੰਜਾਬ ਹੀ ਲੈ ਕੇ ਆਇਆ ਵੱਧ ਤਾਂ HF ਆ, ਹਰਿਆਣੇ ਦੇ ਵਿੱਚ ਤਾਂ HF ਹੈ ਨਹੀਂ ਗੀਆਂ ਇੰਨੀਆਂ, ਲਗਭਗ ਸਾਰੇ ਵੀਰ ਹੀ ਪੰਜਾਬ ਤੋਂ ਲੱਗਦੇ ਆ ਮੈਨੂੰ। ਬਾਕੀ ਦੇਖਦੇ ਆ ਵੀ ਕੀ ਪੋਜੀਸ਼ਨਾਂ ਰਹਿੰਦੀਆਂ ਨੇ, ਕਿਹੜੇ ਦੀ ਪੋਜੀਸ਼ਨ ਪਹਿਲੀ ਆਊ, ਕਿਹੜੇ ਦੀ ਦੂਜੀ ਆਊ। ਆਪਣਾ ਮਿੱਤਰੋ YouTube ਤੇ Facebook ਤੇ ਪੇਜ ਆ Chahal Dairy Farm Mansa, subscribe follow ਕਰ ਲਿਓ। Instagram ਤੇ ਵੀ ਆਹੀ ਹੈ, ਉਹ ਤੇ ਬਸ ਇੰਸਟਾ ਤੇ ਆਪਾਂ ਵੱਡੀਆਂ ਵੀਡੀਓ ਨਹੀਂ ਪਾਉਂਦੇ, ਉਹ ਤੇ ਆਪਾਂ ਰੀਲਾਂ ਪਾਉਂਦੇ ਆ, ਕੋਈ ਵੀ ਸੇਲ ਜਾਨਵਰ ਦੀਆਂ ਜਾਂ ਕੋਈ ਵੀ ਐਂ ਬਿਊਟੀ ਦੇ ਵਿੱਚ ਜਿੱਤੇ ਕਰਿਆਂ ਦੀਆਂ ਸਾਰਿਆਂ ਦੀਆਂ ਇੰਟਰਵਿਊ ਵਗੈਰਾ ਸ਼ਾਰਟ ਪਾਉਣੇ ਆ ਉਹ ਤੇ ਕੱਲੀਆਂ। ਇਹ ਤੇ ਆਪਣੀਆਂ YouTube Facebook ਤੇ ਵਧੀਆ ਵੱਡੀਆਂ ਵੀਡੀਓ ਆਉਂਦੀਆਂ ਨੇਗੀਆਂ। ਸਬਸਕ੍ਰਾਈਬ ਕਰਕੇ ਰੱਖਿਓ ਤੇ ਪੂਰਾ ਐਂਡ ਤੱਕ ਦੇਖਿਓ। ਇੱਕ ਬਾਈ ਕਮੈਂਟ ਜ਼ਰੂਰ ਕਰਿਆ ਕਰੋ ਵੀ ਹਾਂ ਤੁਹਾਨੂੰ ਕਿਹੜੀ ਬੈੜ ਪਸੰਦ ਆਈ ਹੈ ਕਿ ਨਹੀਂ ਆਈ। ਜਿਵੇਂ ਪਹਿਲੇ ਨੰਬਰ ਤੇ ਜਿਹੜੀ ਵੀ ਇਹਨਾਂ ਚੋਂ ਬੈੜ ਲੱਗੂਗੀ, ਤੁਸੀਂ ਜ਼ਰੂਰ ਦੱਸਿਓ ਵੀ ਹਾਂ ਯਾਰ ਪੂਰੀ ਘੈਂਟ ਸੀ ਬਾਈ ਕੁਆਲਿਟੀ। ਮਿਹਨਤ ਬਈ ਸਾਰੇ ਭਰਾਵਾਂ ਦੀ ਪੂਰੀ ਫੁੱਲ ਕਰੀ ਹੋਈ ਐ, ਐਨ ਲਿਸ਼ਕਦੀਆਂ ਫਿਰਦੀਆਂ ਨੇਗੀਆਂ ਬੈੜਾਂ। ਆਰਡਰ ਕੁਆਲਿਟੀ ਦੇਖੋ, ਵਧੀਆ ਫਿਟਿੰਗ ਵਾਲੇ ਆਰਡਰ ਨੇ ਸਾਰੀਆਂ ਦੇ, ਵਧੀਆ ਕੁਆਲਿਟੀ ਦਾ ਬਈ ਫਰਕ ਪੈ ਰਿਹਾ ਆਪਣੇ। ਆਹ ਦੇਖੋ ਤੁਸੀਂ, ਸਾਰੀਆਂ ਐ ਲੱਗਦੇ ਜਿਵੇਂ ਬਾਹਰਲੇ ਦੇਸ਼ 'ਚ ਕਿਤੇ ਮੇਲਾ ਦੇਖਣ ਆਏ ਹੁੰਦੇ ਆ ਨਾ, ਐ ਪੂਰੀ ਵਧੀਆ ਚੰਗੀ ਕੁਆਲਿਟੀ ਦੀਆਂ ਤਿਆਰ ਕਰੀ ਬੈਠੇ ਨੇ ਆਪਣੇ ਭਰਾ ਬਈ ਬੈੜਾਂ। ਆਮ ਘਰਾਂ ਦੇ ਵਿੱਚ, ਆਮ ਫਾਰਮਾਂ ਦੇ ਵਿੱਚ ਦੇਖ ਲਓ ਤੁਸੀਂ, ਬਹੁਤ ਹੀ ਚੰਗੀ ਕੁਆਲਿਟੀ ਆ ਯਾਰ। ਪੂਰਾ ਬਈ ਭਰ ਚੁੱਕਿਆ ਗਰਾਊਂਡ। ਬਸ ਇਹ ਤੋਂ ਬਾਅਦ ਜੱਜ ਸਾਹਿਬ ਇਹਨਾਂ ਨੂੰ ਸਾਰਿਆਂ ਨੂੰ ਚੈੱਕ ਕਰਕੇ ਨੰਬਰ ਵਗੈਰਾ ਇਹਨਾਂ ਦੇ ਲਾ ਕੇ ਫਿਰ ਜਿਹੜੀਆਂ ਘਾਟੀਆਂ ਕੰਨਾਂ 'ਚ ਘਾਟਾਂ ਨੇਗੀਆਂ ਉਹ ਸਾਰੇ ਫਾਰਮਰਾਂ ਨੂੰ ਦੱਸ ਕੇ ਫਿਰ ਵੈੜਾਂ ਦੀ ਛਾਂਟੀ ਕਰਨਗੇ। ਉਹਦੇ ਵਿੱਚੋਂ ਫਿਰ ਅੱਧੀਆਂ ਗਾਵਾਂ ਨੂੰ ਬਾਹਰ ਕੱਢ ਕੇ 20 ਗਾਵਾਂ ਰੱਖ ਲੈਣਗੇ, ਫਿਰ 20 ਦੇ ਵਿੱਚੋਂ 10 ਕੱਢ ਦੇਣਗੇ, ਫਿਰ 10 ਐਂਡ ਤੇ ਟੌਪ ਕੱਢਣਗੇ ਬਾਈ। ਉਹਨਾਂ ਦੇ ਵਿੱਚੋਂ ਤਿੰਨ ਜਮੀ ਹਾਈਲਾਈਟ ਪੂਰੀਆਂ ਘੈਂਟ ਗਾਵਾਂ ਹੋਣਗੀਆਂ, ਜਿਨ੍ਹਾਂ ਦੀ ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ ਆਪਾਂ ਜਮੀ ਵੀ ਹਾਂ ਕੀ ਕੁਆਲਿਟੀ ਸੀ, ਕੀ ਫਰਕ ਸੀ ਵੈੜਾਂ ਦੇ ਵਿੱਚ, ਕੀ ਡਿਫਰੈਂਸ ਸੀਗਾ ਵੀ ਇਹ ਪਹਿਲੇ ਨੰਬਰ 'ਤੇ ਆਈਆਂ ਤੇ ਦੂਜੇ ਤੇ ਪਹਿਲੇ ਵਾਲੀ ਦੇ ਵਿੱਚ ਕੀ ਫਰਕ ਸੀ, ਤੀਜੇ ਤੇ ਦੂਜੇ ਵਾਲੀ 'ਚ ਕੀ ਫਰਕ ਸੀ। ਸਾਰੀ ਜਾਣਕਾਰੀ ਆਪਾਂ ਵਧੀਆ ਦੱਸਾਂਗੇ ਤੁਹਾਨੂੰ। ਵੀਡੀਓ ਸਕਿੱਪ ਨਾ ਕਰਿਓ, ਵਿੱਚੋਂ ਐ ਨਹੀਂ ਪਤਾ ਵੀ ਕਿਹੜੀ ਜਾਣਕਾਰੀ ਲੰਘ ਜੇ।
ਇੱਕ ਵਾਰੀ ਦੁਬਾਰਾ ਸਾਰੇ ਆਸਟ੍ਰੇਲੀਅਨ ਨੁਕਰੇ ਤੁਰਨਾ ਪੈਂਦਾ ਬੋਡੀ ਸਟਰਕਚਰ ਦੇ ਕਰੈਕਟਰ ਵੇਖ ਕੇ ਘੋੜਿਆਂ ਦੇ। ਸਾਰੇ ਵੀਰਾਂ ਨੂੰ ਜਿਹੜਾ ਸਾਡੇ ਜੱਜ ਸਾਹਿਬਾਨ ਦਾ ਫੈਸਲਾ ਹੁੰਦਾ, ਉਹਦਾ ਸਤਿਕਾਰ ਕਰਨਾ ਚਾਹੀਦਾ ਹੈ। ਤੇ ਤੁਹਾਡੇ ਸਹਿਯੋਗ ਦੇ ਨਾਲ ਹੀ pdfa ਨੇ ਪਹਿਲਾ ਐਗਜ਼ੀਬਿਸ਼ਨ ਇੰਨਾ ਕਾਮਯਾਬ ਕੀਤਾ ਹੈ। ਉਮੀਦ ਕਰਾਂਗੇ ਕਿ ਅਗਲਾ ਐਗਜ਼ੀਬਿਸ਼ਨ ਇਹ ਤੋਂ ਡਬਲ ਧਰਤੀ ਦੇ ਵਿੱਚ, ਜੇ 13 ਕਿੱਲਿਆਂ ਦਾ ਤੇ 26 ਕਿੱਲਿਆਂ ਦੇ ਵਿੱਚ, 30 ਕਿੱਲਿਆਂ ਦੇ ਵਿੱਚ ਕੀਤਾ ਜਾਵੇਗਾ। ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰਾ ਹੋਣਾ ਹੈ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਥੋੜੀ ਦੇਰ ਦੀ ਇੰਤਜ਼ਾਰ ਦੇ ਵਿੱਚ ਅਨਾਉਂਸ ਕਰਾਂਗੇ ਨੁਕਰਾ ਆਸਟ੍ਰੇਲੀਅਨ ਰਿਜ਼ਲਟ, ਜੱਜ ਸਾਹਿਬਾਨ ਕਰਨਗੇ ਤੁਹਾਡੇ ਅੱਗੇ। ਥੋੜਾ ਇੰਤਜ਼ਾਰ ਕਰੋ। ਬਹੁਤ ਬਹੁਤ ਧੰਨਵਾਦ। ਹਾਂਜੀ ਡਾਕਟਰ ਸਾਹਿਬ।
ਜੱਜ ਬਾਈ ਹੁਣ ਨੰਬਰ ਲਾ ਰਹੇ ਨੇ ਅੱਡੋ ਅੱਡ ਵੈੜਾਂ ਦੇ, ਹਨਾ, ਤੋਰਾ ਵਗੈਰਾ ਕਰਾ ਕੇ ਤੇ ਪੂਰੀਆਂ ਬਰੀਕੀਆਂ ਦੇ ਨਾਲ ਵੈੜਾਂ ਦੇਖ ਕੇ ਨੰਬਰ ਵਗੈਰਾ ਲਾ ਰਹੇ ਨੇਗੇ ਤੇ ਫੇਰ ਛਾਂਟੀ ਕਰਨਗੇ ਹੌਲੀ ਹੌਲੀ ਇਹਨਾਂ ਦੇ ਵਿੱਚੋਂ। ਜੱਜਾਂ ਨੂੰ ਵੀ ਕਨਫਿਊਜ਼ ਹੋ ਗਏ ਬਾਈ ਵੀ ਕਿਹੜੀ ਵੈੜ ਨੂੰ ਇਹਨਾਂ ਚੋਂ ਪਹਿਲੇ ਨੰਬਰ ਤੇ ਦੂਜੇ ਤੇ ਆਏ ਆ ਤੇ ਬਾਕੀ ਜਿਹੜੀ ਨੂੰ ਬਾਹਰੇ ਕੱਢੀਏ ਤਾਂ ਉਹਦੇ ਵਿੱਚ ਕੀ ਘਾਟ ਲੱਭੀਏ। ਜੱਜ ਵੀ ਕਨਫਿਊਜ਼ ਹੋ ਗਏ ਵੀ ਆਪਣੇ ਪੂਰੀ ਵਧੀਆ ਬਰੀਡ ਤਿਆਰ ਹੋ ਰਹੀ ਹੈ HF ਦੀ।
ਵੀਰ ਜੀ, ਥੋੜੇ ਥੋੜੇ ਕਰਕੇ ਰੱਖੋ ਜੀ। ਜਿਹੜੇ ਐਂਜੇ ਜੀ, ਜਿਹੜੇ ਦਰਸ਼ਕ ਵੀਰ ਖੜੇ ਨੇ, ਇਹਨਾਂ ਨੂੰ ਬਚਾਓ ਜੀ, ਇਹਨਾਂ ਨੂੰ ਥੋੜੇ ਥੋੜੇ ਕਰਕੇ ਜੀ। ਸ਼ੋ ਨੰਬਰ 351। ਸ਼ੋ ਨੰਬਰ 351 ਜੀ। ਸ਼ੋ ਨੰਬਰ 249 ਜੀ, 249। ਜਿਹੜੇ ਐਨੀਮਲ ਦੇ ਮੈਂ ਨੰਬਰ ਬੋਲ ਰਿਹਾ, ਉਹ ਐਨੀਮਲ ਨੂੰ ਇੱਥੇ ਲਾਈਨ 'ਚ ਲਗਾਓ ਜੀ। 406 ਜੀ।
ਛਾਂਟੀ ਕਰਨ ਲੱਗ ਗਏ ਬਈ ਵਹਿੜਾਂ ਦੀ। ਇਹਨਾਂ ਸਾਰੀਆਂ ਵਹਿੜਾਂ ਦੇ ਵਿੱਚੋਂ ਹੁਣ 20 ਵਹਿੜਾਂ ਇੱਕ ਸਾਈਡ ਕੱਢ ਰਹੇ ਨੇ। 2 ਤੇ 4 ਦੰਦ ਵਹਿੜਾਂ ਦਾ ਮੁਕਾਬਲਾ ਸੀ ਤੇ ਹੁਣ ਇਹਨਾਂ ਦੇ ਵਿੱਚੋਂ ਇਹ ਟੌਪ 20 ਕੱਢ ਰਹੇ ਨੇਗੇ ਤੇ ਜਿਹੜੀਆਂ ਵੀ ਐਕਸਟਰਾ ਵਹਿੜਾਂ ਨੇਗੀਆਂ ਬਾਕੀ ਉਹਨਾਂ ਨੂੰ ਬਾਹਰ ਕੱਢਣਗੇ ਰਿੰਗ ਦੇ ਵਿੱਚੋਂ। ਤੇ ਫਿਰ 20 ਵਹਿੜਾਂ ਦੇ ਵਿੱਚੋਂ ਨਾ ਇਹ ਟੌਪ 10 ਵਹਿੜਾਂ ਕੱਢਣਗੇ। ਜਿਵੇਂ ਹੁਣ ਆਹ 20 ਰੱਖ ਲਈਆਂ ਇਹਨਾਂ ਨੇ ਤੇ ਉਹਦੇ ਵਿੱਚੋਂ ਜਿਹੜੀਆਂ ਉੱਤੇ ਸੀ ਉਹ ਸਾਰੀਆਂ ਵਹਿੜਾਂ ਕੱਢ ਰਹੇ ਨੇ। ਕੁਆਲਿਟੀ ਸਾਰਿਆਂ ਦੀ ਚੰਗੀ ਆ ਬਾਈ, ਬਸ ਕੋਈ 1-2% ਦਾ ਮਾੜਾ ਮੋਟਾ ਸਟਰਕਚਰ ਤੇ ਹੋਰ ਫਰਕ ਪੈ ਜਾਂਦਾ ਗਾ। ਕੁਆਲਿਟੀ ਦੇ ਵਿੱਚ ਇਹਨਾਂ 'ਚ ਐ ਨਹੀਂ ਵੀ ਆ ਇਹ ਵਹਿੜਾਂ ਮਾੜੀਆਂ ਹੋ ਗਈਆਂ, ਦੁੱਧ ਮਿਲਕਿੰਗ ਐ ਨਹੀਂ ਪਤਾ ਇਹਨਾਂ ਦੇ ਥੱਲੇ ਦੁੱਧ ਜ਼ਿਆਦਾ ਹੀ ਹੋਵੇ, ਪਰ ਉਹ ਜਿਹੜਾ ਪੂਰਾ ਪਿਓਰ ਦੇਖਦੇ ਨੇਗੇ ਵੀ ਹਾਂ 100 ਦਾ 100% ਕੀ ਚ ਹੈ, ਆਰਡਰ ਦਾ ਵੀ ਨਹੀਂ ਉਹਨਾਂ ਨੂੰ ਕੋਈ। ਤੇ ਆਹ ਦੇਖੋ ਹੁਣ ਬਈ 20 ਦੇ ਵਿੱਚੋਂ ਹਨਾ 10 ਹੋਰ ਕੱਢਣਗੇ ਤੇ ਫੇਰ ਜਿਹੜੀਆਂ 10 ਰਹਿ ਜਾਣਗੀਆਂ ਉਹਨਾਂ ਦਾ ਇਹ ਨਾਮ ਬੋਲ ਕੇ ਪ੍ਰਾਈਜ਼ ਵਗੈਰਾ ਉਹਨਾਂ ਨੂੰ ਜਿਹੜਾ ਵੀ ਹੋਣਗੇ ਦੇਣਗੇ ਸਰਟੀਫਿਕੇਟ ਵਗੈਰਾ। ਤੇ ਹੁਣ ਕੇ ਇਹਨਾਂ ਨੂੰ ਰਿੰਗ ਦੇ ਵਿੱਚ ਹਨਾ ਗੋਲ ਘੁਮਾ ਰਹੇ ਨੇ ਤਾਂ ਕਿ ਸਾਰੇ ਦਰਸ਼ਕ ਵੀਰ ਵੀ ਦੇਖ ਸਕਣ, ਦਰਸ਼ਕ ਵੀਰ ਵੀ ਦੇਖ ਸਕਣ। ਤੇ ਹੁਣ ਸਾਰੀਆਂ ਘੁਮਾ ਰਹੇ ਨੇ ਤੇ ਆਪ ਵੀ ਉਹਨਾਂ ਦੇ ਵਿੱਚੋਂ ਡਿਸਾਈਡ ਕਰ ਸਕਣ ਵੀ ਕਿਹੜੀ ਵੈੜ ਦੇ ਵਿੱਚ ਕੀ ਕਮੀ ਹੈ। ਆਹ ਵੈੜ ਬਾਈ ਬਹੁਤ ਸੋਹਣੀ ਹੈ, ਦੇਖੋ ਬਈ ਆਰਡਰ ਕੁਆਲਿਟੀ। ਮੈਂ ਸਵੇਰੇ ਹੀ ਦੇਖ ਲਈ ਤੀ ਇਹ ਵੈੜ ਤੇ ਇਦੋਂ ਬਾਅਦ ਇਹਦੀ ਜਿਹੜੀ ਸ਼ਾਰਟ ਵੀਡੀਓ ਵੀ ਆਪਾਂ ਪਾਈ ਤੀ ਇੱਕ ਬਾਈਆਂ ਦੀ ਇਹਦੇ ਵਿੱਚ ਹੋਰ ਹੈਗੀ। ਤੇ ਜਿਹੜਾ ਨੀਲੇ ਪਰਨੇ ਵਾਲਾ ਮੁੰਡਾ, ਇਹ ਵੈੜ ਬਾਈ ਆਪਣੇ ਲਿਹਾਜੀ ਦੀ ਹੈ ਤੇ ਉਹਦਾ ਵੀ ਦੇਖਦੇ ਆ ਵੀ ਕੀ ਬਣਦਾ ਹੈ। ਇਹ ਤਾਂ ਰਿੰਗ ਚੱਲ ਰਹੀ ਹੈ।
ਸ਼ੌਕ ਪੈਦਾ ਕੀਤਾ ਜਾਵੇ।
ਜੀ। ਪੁਲਿਸ ਨੇ ਬਹੁਤ ਜ਼ਿਆਦਾ ਸਿਕਿਉਰਿਟੀ ਵਿਵਸਥਾ ਬਣਾ ਕੇ ਰੱਖੀ ਹੈ ਜੀ। ਬਿਲਕੁਲ ਆਰਾਮ ਨਾਲ ਚੱਲਣਾ, ਜੱਜ ਸਾਹਿਬ ਕਹਿ ਰਹੇ, ਬਿਲਕੁਲ ਫਾਸਟ ਨਹੀਂ ਚੱਲਣਾ, ਆਰਾਮ। ਖੁਸ਼ੀ ਦੀ ਗੱਲ ਹੈ ਜੀ, ਕਰਨਾਲ ਬਾਂਸੇ ਤੋਂ ਸਾਡੇ ਨਾਲ Pdfa ਦੀ ਟੀਮ ਦੇ ਵਿੱਚ ਅਮਰਦੀਪ ਵਿਰਕ ਤੇ ਉਹਨਾਂ ਦੀ ਟੀਮ ਦੇ ਹੋਰ ਬੰਦੇ ਜੀ, ਘੱਟੋ ਘੱਟ 30-35 ਬੰਦੇ ਜੀ ਟੀਮ ਦੇ ਅੰਦਰ ਜੁੜੇ ਨੇ ਜੀ। ਅਸੀਂ ਸਾਰੇ ਫਾਰਮਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। Pdfa ਦੇ ਭਰੋਸੇ ਨੂੰ ਦੇਖਦੇ ਹੋਏ ਜੀ ਅਮਰਦੀਪ ਵਿਰਕ ਬਾਂਸੇ ਤੋਂ ਜੀ ਵੀਰ ਜੁੜੇ ਹੋਏ ਜੀ, ਨਾਲ ਅੰਮ੍ਰਿਤਪਾਲ ਬਾਜਵਾ ਸਾਹਿਬ ਸਾਡੇ ਨਾਲ ਜੁੜੇ ਨੇ ਜੀ। ਹਾਂਜੀ, ਇੱਕ ਵਾਰੀ ਕਹਿੰਦੇ ਆ ਪ੍ਰਧਾਨ ਸਾਹਿਬ ਜੀ ਸਵਾਗਤ ਕਰਨ ਵੀਰਾਂ ਦਾ ਜੀ।
ਆ ਆਪਣੇ ਮਿੱਤਰ ਦੀ ਵੈੜ ਆ ਬਾਈ, ਕਰੋ ਚੈੱਕ। ਟੌਪ 10 ਦੇ ਵਿੱਚ ਆ ਗਈ ਆ ਇਹ।
ਜਿਹੜਾ ਸੋਸ਼ਲ ਮੀਡੀਆ ਵਾਲਾ ਵੀਰ ਅੱਗੇ ਆਵੇ ਜੀ ਇੱਕ ਵਾਰੀ, ਤੇ ਫੋਟੋਗ੍ਰਾਫਰ ਜੀ।
ਆ 9ਵਾਂ ਨੰਬਰ ਆ ਗਿਆ ਜੀ ਇਹਦਾ ਆਪਣੇ ਲਿਹਾਜੀ ਦਾ। ਤੇ ਆ 8ਵੇਂ ਨੰਬਰ ਵਾਲੀ ਵੈੜ ਆ ਗਈ, ਚੈੱਕ ਕਰੋ ਵੀ। ਇਦੋਂ ਬਾਅਦ ਬਾਈ ਆਪਾਂ ਟੌਪ 3 ਨੇ ਜਿਹੜੀਆਂ ਉਹ ਰਿੰਗ ਦੇ ਅੰਦਰ ਜਾ ਕੇ ਦਿਖਾਵਾਂਗੇ। ਤੇ ਆਹ ਦੇਖੋ ਬਈ, ਤੇ ਆਹ ਉਦੋਂ ਅਗਲੀ ਆ ਗਈ ਬਈ ਛੇਵਾਂ, ਸੱਤਵਾਂ ਨੰਬਰ ਆ ਗਈ। ਕਰੋ ਚੈੱਕ ਬਈ ਇਹਦੀ ਵੀ ਆਰਡਰ ਕੁਆਲਿਟੀ। ਆਹ ਛੇਵਾਂ ਬਾਈ ਨੰਬਰ ਇਹਦਾ, ਤੇ ਆਹ ਪੰਜਵੇਂ ਨੰਬਰ ਤੇ ਆਈ ਹੈ ਜੀ। ਬਾ ਹੁਣ ਆਪਾਂ ਅੰਦਰ ਚੱਲਦੇ ਹਾਂ ਟੌਪ 3 'ਚ ਤਾਂ। ਤੇ ਆਹ ਚੌਥਾ ਨੰਬਰ ਆ ਮਿੱਤਰੋ। ਤੇ ਹੁਣ ਸ਼ੁਰੂ ਹੋਣਾ ਟੌਪ 3। ਤੇ ਹੁਣ ਆਪਾਂ ਰਿੰਗ ਦੇ ਵਿੱਚ ਜਾਂਦੇ ਹਾਂ। ਤੇ ਬਾਕੀ ਆਹ ਦੇਖੋ ਬਈ ਟੌਪ 3 ਦਾ ਕੱਢ ਲਈ ਇਹਨਾਂ ਨੇ ਆਪਣੇ ਆਉਂਦੇ ਆਉਂਦੇ। ਤੇ ਸੈਕੰਡ ਤੇ ਫਸਟ ਵੀ ਦਿਖਾਵਾਂਗੇ ਤੁਹਾਨੂੰ। ਪਰ ਇਹਦੇ ਵਿੱਚ ਦੇਖੋ ਬਈ ਕੀ ਕੁਆਲਿਟੀ ਸੀ, ਜਿਵੇਂ ਜਿਹੜੀਆਂ ਬਾਹਰੇ ਗੱਡੀਆਂ ਨੇ ਆਪਾਂ ਤੁਹਾਨੂੰ ਉਹ ਬੈੜਾਂ ਵੀ ਦਿਖਾਈਆਂ ਨੇ। ਬਾਕੀ ਤੁਸੀਂ ਐਸਟੀਮੇਟ ਲਾਇਓ ਵੀ ਇਹਦੇ ਵਿੱਚ ਇਹੋ ਜਿਹੀ ਕੀ ਕੁਆਲਿਟੀ ਸੀਗੀ।
ਜਿਹਦੇ ਕਰਕੇ ਉਹਦਾ ਆਰਡਰ ਹੈ ਉਹ ਵੀ ਵਾਈਡ ਲਾਉਂਦਾ ਆ। ਪ੍ਰੋਪਰ ਇੱਕ ਬੈਲੈਂਸ ਦਾ। ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ ਨੂੰ।
ਲੈ ਵੀ ਇਹਨਾਂ 'ਚੋਂ ਛਾਂਟੀ ਕਰਨੀ ਆ ਹੁਣ ਵੀ ਕਿਹੜੀ ਪਹਿਲੇ ਨੰਬਰ ਤੇ ਆਊਗੀ। ਹੁਣ ਛਾਂਟੀ ਕਰਨੀ ਆ ਬਈ ਇਹਨਾਂ ਦੇ ਵਿੱਚੋਂ, ਕੁਆਲਿਟੀ ਦੋਨਾਂ ਦੀ ਵਧੀਆ ਹੈ। ਤੇ ਬਾਕੀ ਜੱਜ ਸਾਹਿਬਾਨ ਜਿਹੜਾ ਦੇਖ ਰਹੇ ਨੇ ਵੀ ਹਾਂ ਵੀ ਕਿਹੜੀ ਵੈੜ ਦੇ ਵਿੱਚ ਕੀ ਅਸੀਂ ਘਾਟ ਦੱਸੀਏ ਤਾਂ ਕਿ ਦੂਜੀ ਵੈੜ ਹਨਾ ਨੰਬਰ ਤੇ ਆ ਸਕੇ। ਤੇ ਹੁਣ ਇਹੀ ਚੀਜ਼ ਦੇਖ ਰਹੇ ਨੇ। ਗਰਾਰੀ ਇੱਥੇ ਬਈ ਫਸ ਚੁੱਕੀ ਆ, ਦੋਨੇ ਪੂਰੀਆਂ ਟੌਪ ਦੀਆਂ ਵੈੜਾਂ ਨੇ।
ਬਾਕੀ ਦੇਖੋ ਹੁਣ ਵੀ ਕੀ ਬਣਦਾ, ਕਿਹਦੀ ਕਿਸਮਤ ਸਾਥ ਦਿੰਦੀ ਹੈ, ਕਿਹਦੀ ਵੈੜ ਚੰਗੀ ਆ, ਬਾਕੀ ਸਾਰਾ ਆਪਾਂ ਦੇਖਦੇ ਆਂ। ਤੇ ਇਦੋਂ ਬਾਅਦ ਬਾਈ ਤੁਹਾਨੂੰ ਆਪਾਂ ਨੇੜੋਂ ਵੀ ਦਿਖਾਵਾਂਗੇ ਵੈੜਾਂ, ਆਰਡਰ ਕੁਆਲਿਟੀ ਵੀ ਨੇੜੇ ਫੋਨ ਕਰਕੇ ਦਿਖਾਵਾਂਗੇ ਜਦੋਂ ਇਹਨਾਂ ਦੇ ਵਿੱਚੋਂ ਫਸਟ ਸੈਕਿੰਡ ਕੱਢ ਲਈ ਵੀ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਨਾ ਵੀ ਕਿੱਥੇ ਕੀ ਫਰਕ ਹੈਗਾ।
ਸਪੇਸ ਕਲੀਅਰ ਕਰੀਏ ਹੁਣ ਜਿਹੜਾ ਸਸਪੈਂਸ ਬਣਿਆ ਹੋਇਆ ਆਪਾਂ ਲਾਈਵ ਹੋ ਜਾਈਏ ਸਾਰੇ ਥੋੜੇ ਥੋੜੇ ਪਿੱਛੇ ਹੋ ਜਾਓ। ਦੇਖੋ ਸਾਰੇ ਜਦੋਂ ਤੱਕ ਸਾਰੇ ਵੀਰ ਆਪਣੇ ਕਮੇਟੀ ਮੈਂਬਰ ਪਕੌੜੇ ਥੱਲੇ ਨਹੀਂ ਜਾਣਗੇ, ਸਾਰਿਆਂ ਨੂੰ ਅਸੀਂ ਸਵੇਰ ਤੋਂ ਰਿਕਵੈਸਟ ਕਰ ਰਹੇ ਹਾਂ ਤੇ ਕੈਮਰਾਮੈਨ ਜਿੰਨੇ ਵੀ ਹੈਗੇ ਸਾਡੇ ਅਫੀਸ਼ੀਅਲ ਕੈਮਰਾਮੈਨ ਤੋਂ ਇਲਾਵਾ ਉਹ ਸਾਰੇ ਪਿੱਛੇ ਹੋ ਜਾਣਗੇ। ਅਸੀਂ ਬੇਨਤੀ ਆ, ਅਸੀਂ ਕਰਾਂਗੇ ਜਦ ਤੱਕ ਤੁਸੀਂ ਸਪੇਸ ਕਲੀਅਰ ਨਹੀਂ ਕਰੋਗੇ।
ਲੈ ਵੀ ਚੱਕ ਲਿਆ ਲਾਲ ਕੱਪੜਾ, ਕਹਿੰਦੇ ਪਹਿਲੇ ਨੰਬਰ ਵਾਲੀ ਦੇਖਦੇ ਨੇ ਵੀ ਕਿਹੜੀ ਕੱਢੀਏ। ਹੁਣ ਆਊ ਨਜ਼ਾਰਾ ਮਿੱਤਰੋ। ਇਹ ਚੱਕ ਵੀ ਆ ਜਿੱਤ ਗਈ ਮਿੱਤਰੋ ਵੈੜ।
ਲੈ ਵੀ ਪਹਿਲਾ ਨੰਬਰ ਆ ਗਿਆ ਵੈੜ ਦਾ। ਆ ਵੈੜ ਦਾ ਪਹਿਲਾ ਆ ਗਿਆ ਜੀ ਮਿੱਤਰੋ, ਦੇਖੋ ਕੁਆਲਿਟੀ ਤੁਸੀਂ। ਕਿਉਂ ਗੋਪੀ ਆਹੀ ਕਹੀ ਤੀ ਨਾ, ਤੜਕੀ ਦੱਸਤੀ ਤੀ ਮੈਂ ਬਾਈ ਨੂੰ, ਹਾਂ ਆਏਗੀ। ਆ ਦੂਜੇ ਨੰਬਰ ਤੇ ਆ ਗਈ ਬਾਈ। ਮੁਬਾਰਕਾਂ ਬਾਈ। ਲੈ ਫਸਟ ਪੋਜੀਸ਼ਨ ਆ ਬਾਈ ਦੇ।
ਬਹੁਤ ਸੋਹਣੇ ਮੈਚ ਸੀ ਬਈ ਤੇ ਵੈੜ ਵੀ ਬਹੁਤ ਚੰਗੀ ਤੀ ਬਈ। ਆਹ ਦੋਨਾਂ ਦੇ ਆਰਡਰ ਕੁਆਲਿਟੀ ਵੀ ਦਿਖਾਤੀ ਤੁਹਾਨੂੰ ਆਪਾਂ ਨੇ।
ਆ ਸੈਕਿੰਡ ਪੋਜੀਸ਼ਨ।
ਬਹੁਤ ਚੰਗੀਆਂ ਵੈੜਾਂ ਤੀ ਬਈ। ਡਿਸਾਈਡ ਕਰਨਾ ਵੀ ਬਹੁਤ ਔਖਾ ਹੋ ਜਾਂਦਾ ਅੰਦਰ ਜੱਜਾਂ ਨੂੰ, ਕਿਉਂਕਿ ਵੀ ਕਿਸੇ ਦਾ ਮਨ ਨੂੰ ਠੇਸ ਵੀ ਨਾ ਪਹੁੰਚੇ ਤੇ ਬਾਕੀ ਦੇਖਣ ਵਾਲਿਆਂ ਨੂੰ ਐ ਨਾ ਲੱਗੇ ਵੀ ਮੈਚ ਫਿਕਸ ਨੇ ਜਾਂ ਕਿਵੇਂ ਵੀ ਨੇ। ਇਹਨਾਂ ਨੂੰ ਬਹੁਤ ਸੋਚ ਕੇ ਵੈੜਾਂ ਕੱਢਣੀਆਂ ਪੈਂਦੀਆਂ ਨੇ ਬਈ, ਟਾਈਮ ਤਾਂ ਫਿਰ ਲੱਗਦਾ। ਚੈਨਲ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਜਮੀ ਬਈ ਸਿਰਾ ਲੱਗ ਗਿਆ ਕਹਿੰਦੇ ਵੀਡੀਓ ਦੇ ਵਿੱਚ, ਪੂਰੀ ਐਂਡ ਵੀਡੀਓ ਬਣੀ ਆਪਣੀ ਵੀ।